ਲੋ ਵੀ ਆਹ ਬਣਾਇਆ ਜੱਗੇ ਦਾ ਬਕਸਾ, ਮੈਨੂੰ ਦੱਸ ਦੀ।
ਫੋਟੋ ਕਹਿੰਦਾ ਦੋ ਇਕੱਠੀਆਂ ਪਵਾ ਲਈ, ਮੈਂ ਚੱਲ ਐਂ ਕਰ ਲਾ।
ਤੇਰਾ ਹੁਣ ਜੌਨ ਉਹਦਾ ਵੀ ਕਰਾਉਣਾ ਹੀ ਆ।
ਮੈਂ ਉਹਦੀ ਆ ਪਹਿਲਾਂ ਉਹ ਲੈ ਕੇ ਆਉਣੀ ਹੁੱਡ।
ਉਹ ਹਾਂ ਭਾਈ। ਲਓ ਵੀ ਧੂਣੀ ਵਾਲੇ ਬੰਦੇ ਪਹੁੰਚਣ ਲੱਗ ਗਏ ਸਾਡੇ, ਫੋਨ 'ਚ ਅਲਝਿਆ ਪਏ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ Heera ਅੱਠ ਸੌ ਪਚਵੰਜਾ ਤੇ। ਬਾਕੀ ਬਈ ਅੱਜ ਮੇਥੇ ਲੱਗੇ ਆ ਬੀਜਣ ਸੈਲਰ ਵਾਲੇ 'ਚ, ਜਿੱਥੇ ਆਪਣਾ ਇੱਧਰ ਸੂਰਾਂ ਨੇ ਪੱਟਿਆ ਹੋਇਆ ਉਹ ਜਗ੍ਹਾ ਪਰ ਆਪਾਂ ਮੇਥੇ ਬੀਜਣ ਲੱਗੇ ਤੇ ਹੁਣ, ਕਿਉਂਕਿ ਇੱਧਰਲੀ ਸਾਈਡ ਤਾਂ ਆਪਣਾ ਹਜੇ ਕੋਈ ਵੀ ਕੰਮ ਨਹੀਂ ਚੱਲਣਾ, ਕਿਉਂਕਿ ਉਹ ਪਰਲੀ ਸਾਈਡ ਰਹਿ ਗਿਆ, ਇੱਕ ਬਗਲ ਰਹਿ ਗਿਆ ਆਪਣਾ, ਅਤੇ ਬਾਕੀ ਜੋ ਹੋਰ ਆਪਣਾ ਦਫ਼ਤਰ ਦਫ਼ਤਰ ਬਣਨੇ ਉਹ ਪਰਲੀ ਸਾਈਡ ਹੀ ਆ ਸਾਰਾ ਕੰਮ। ਅਤੇ ਆਹ ਸਾਈਡ ਸਾਰੇ ਹੀ ਆਪਣੇ ਹੁਣ ਉਰੇ ਆਪਾਂ ਨੇ ਉਹ ਬੀਜਤਾ ਤਾ ਰਾਇਆ ਜਿਹਾ ਪਹਿਲਾਂ, ਬਹੁਤ ਵਧੀਆ ਹੋ ਗਿਆ, ਸਾਗ ਸੂਗ ਖਾਣ ਨੂੰ ਗਿਆ। ਅਤੇ ਹੁਣ ਆਪਾਂ ਨੇ ਮੇਥੇ ਲਿਆਂਦੇ ਆ ਭਿਜੋ ਕੇ, ਅਤੇ ਬਾਕੀ ਹੁਣ ਆਹ ਸਾਈਡ ਥੋੜ੍ਹਾ ਘੱਟ ਪੱਟਿਆ ਹੋਇਆ ਸੂਰਾਂ ਨੇ, ਇੱਧਰ ਹੀ ਪੱਟਿਆ ਹੋਇਆ ਆਹ ਸਾਈਡ ਸਾਰਾ, ਅਤੇ ਉਹਦੇ ਕਰਕੇ ਫਿਰ ਹੁਣ ਇੱਧਰ ਇੱਧਰ ਆਪਾਂ ਨੇ ਛਿੱਟਾ ਦੇ ਦੇਣਾ ਅਤੇ ਸਾਰੇ 'ਚ ਮੇਥੇ ਬੀਜ ਦੇਣੇ, ਕਿਉਂਕਿ ਇੱਧਰ ਤਾਂ ਆਪਣਾ ਕੰਪਲੀਟ ਹੀ ਆ ਪੂਰਾ ਕੰਮ, ਬਗਲ ਵੀ ਹੋਇਆ ਵਾ ਸਾਰਾ। ਅਤੇ ਬਾਕੀ ਜਿਹੜਾ ਉਰੇ ਰਹਿੰਦਾ ਕੰਮ ਉਹ ਇੱਧਰ ਇੱਧਰ ਹੀ ਹੋਣਾ। ਬਾਕੀ ਬਈ ਹੁਣ ਲੱਗੇ ਆ ਜੀ ਕਰਨ ਸ਼ੁਰੂ ਕੰਮ, ਹਲ ਪਾ ਲਿਆਂਦੇ ਤੇ ਹਲਾਂ ਨਾਲੇ ਵਾਹ ਦੇਣਾ। ਰੂਟਾਵੇਟਰ ਦੀ ਸ਼ਾਵਟ ਪਤਾ ਨਹੀਂ ਕੋਈ ਲੈ ਗਿਆ, ਪਤਾ ਨਹੀਂ ਕੋਈ ਘਰ ਤੇ ਉੱਧਰ ਇੱਧਰ ਰੱਖ ਹੋ ਗਈ, ਉਹ ਨਹੀਂ ਲੱਭੀ, ਫਿਰ ਉਹਦੇ ਕਰਕੇ ਆਪਾਂ ਨੇ ਹੁਣ ਫਿਰ ਫਾਲਿਆਂ ਨਾਲੇ ਵਾਹ ਦੇਣਾ, ਫਿਰ ਸੁਹਾਗਾ ਮਾਰ ਜੂਗੇ, ਨਾਲੇ ਉਹ ਪਰਲੀ ਸਾਈਡ ਸੁਹਾਗਾ ਮਾਰਨਾ, ਆਪਣਾ ਬਗਲ ਦਾ ਕੰਮ ਸ਼ੁਰੂ ਕਰਨਾ ਹੁਣ ਆਪਾਂ ਨੇ, ਉਹਦੇ ਕਰਕੇ। ਬਾਕੀ ਬਈ ਹੁਣ ਦਿੰਨੇ ਆ ਉਰੇ ਛਿੱਟਾ। ਲਓ ਵੀ ਆਪਾਂ ਆਹ ਖੇਤ 'ਚ ਆਪਣਾ ਰੇਹ ਰਹਿੰਦਾ ਤਾ, ਅਤੇ ਹੁਣ ਇੱਕ ਦੋ ਦਿਨਾਂ ਤੱਕ ਰੇਹ 'ਚ ਵੀ ਪਾਉਣਾ। ਇਹ ਇਹ 'ਚ ਦੋ ਛਿੱਟੇ ਲੱਗੇ ਵੇ ਆ, ਆਹ ਕਣਕ ਹੋ ਗਈ, ਉਹ ਉੱਪਰਲੀ ਸਾਰੀ ਹੋ ਗਈ। ਅਤੇ ਬਾਕੀ ਇੱਧਰ ਜੱਗੇ ਨਾਲ ਹੀ ਬਾਈ ਬਚਾਅ ਹੋ ਗਿਆ ਤਾ ਇਹਦਾ, ਜਿਹੜਾ ਆਪਣਾ ਮੀਂਹ ਪਿਆ ਤਾਂ ਮੀਂਹ ਦਾ ਪਾਣੀ ਸਾਰਾ ਆਹ ਖੇਤ 'ਚ ਖੜ੍ਹਾ ਦਿੱਤਾ ਤਾ ਇਹਨਾਂ ਨੇ, ਅਤੇ ਇਹਦਾ ਪਾਣੀ ਫਿਰ ਉਰੇ ਨਿਕਲ ਜਾਂਦਾ ਏ। ਆਹ ਦੋਹੇ ਖੇਤਾਂ 'ਚ ਪਾਣੀ ਆਪਣਾ ਸਾਰਾ ਨਿਕਲ ਜਾਂਦਾ, ਉਹ 'ਤੇ ਗਾਹਾਂ ਉਹ ਗੰਨੇ ਵਾਲੇ 'ਚੋਂ ਨਿਕਲ ਜਾਂਦਾ। ਅਤੇ ਬਾਕੀ ਬਈ ਕਣਕ ਆਹ ਵਧੀਆ ਹੋ ਗਈ ਹੁਣ, ਇਹ ਪਹਿਲਾਂ ਤੁਰੀ ਜਿਹੀ ਨਹੀਂ ਤੀ ਉੱਕਣਾ, ਅਤੇ ਹੁਣ ਦੇਖੋ ਹੁਣ ਐਨ ਵਧੀਆ ਥੱਲੇ ਤੇ ਬੂਝਾ ਐਨ ਵਧੀਆ ਕਰਕੇ ਤੁਰੀ ਆ। ਆਹ ਦੇਖੋ ਚਾਰ ਚਾਰ ਪੰਜ ਪੰਜ ਡੱਕੇ ਕਰਕੇ ਤੁਰੀ ਆ ਹੁਣ ਥੱਲੇ ਤੇ, ਇਹ ਰੁੱਕ ਕੇ ਹੁਣ ਵਧਣੀ ਸ਼ੁਰੂ ਹੋਈ ਆ ਰੇਜ। ਬਾਕੀ ਹੁਣ ਐਨ ਪੂਰੀ ਕਾਲਸ ਮਾਰਦੀ ਆ, ਅਤੇ ਬਾਕੀ ਐਨ ਸਾਰੀ ਬਰਾਬਰ ਆ ਬਈ ਕਣਕ, ਕਿਤੇ ਮਾੜੀ ਮੋਟੀ ਹੈਗੀ ਆ ਜਿੱਥੇ ਜ਼ਿਆਦਾ ਬੀਜ ਗਿਰਿਆ ਉੱਥੇ ਉੱਚੀ ਨੀਵੀਂ, ਉੱਦਾਂ ਇੱਕ ਸਾਰ ਖੜੀ ਆ ਸਾਰੀ ਕਣਕ। ਅਤੇ ਇਹਦਾਂ 'ਚ ਹੁਣ ਆਪਾਂ ਨੇ ਰੇਹ ਪਾਉਣਾ, ਰੇਹ ਹੁਣ ਦੇਖਦੇ ਹਾਂ ਕੱਲ੍ਹ ਕੁੱਲ ਨੂੰ ਜੇ ਮਿਲ ਗਿਆ, ਕੱਲ੍ਹ ਕੁੱਲ ਨੂੰ ਪਾ ਦੇਣਾ ਆਪਾਂ ਨੇ। ਬਾਕੀ ਉੱਧਰਲੀ ਮੋਟਰ ਪਰ ਵੀ ਦੇਖ ਕੇ ਆਉਂਦੇ ਹਾਂ, ਉੱਥੇ ਥੋੜ੍ਹਾ ਸੂਰਾਂ ਸਾਰਾਂ ਦਾ ਚੱਕਰ ਹੁੰਦਾ, ਫਿਰ ਮਾੜੀ ਨਿਗ੍ਹਾ ਨਿਗ੍ਹਾ ਮਾਰ ਲਈਏ। ਅਤੇ ਵੈਸੇ ਤਾਂ ਇੱਕ ਅੱਧਾ ਦਿਨ ਛੱਡ ਕੇ ਪੱਕਾ ਆਉਣਾ ਹੀ ਆ ਡੇਲੀ ਮੈਂ ਉਰੇ ਨੂੰ। ਅਤੇ ਬਾਕੀ ਬਈ ਹੁਣ ਪਰਚੀ ਜਿਹੜੀ ਅਗਲੀ ਉਹ ਆਉਣੀ ਹੈ ਲੋਹੜੀ ਦੇ ਤੱਕ, ਬਸ ਲੋਹੜੀ ਤੇਰ੍ਹਾਂ ਚੌਦਾਂ ਤਰੀਕ ਤੱਕ ਉੱਥੇ ਤੱਕ ਆਊਗੀ। ਹੁਣ ਤਾਂ ਪਰਚੀ ਦਸ ਤਰੀਕ ਤੋਂ ਬਾਅਦ, ਵੈਸੇ ਨਾਲ ਦੀ ਨਾਲ ਹੁਣ ਕੱਢੀ ਜਾਂਦੇ ਆ ਪਰਚੀਆਂ। ਅਤੇ ਮੈਨੂੰ ਲੱਗਦੀ ਜੱਗੇ ਨਾਲ ਦੀ ਸਾਡੇ ਵੀ ਪਰਚੀ ਆ ਗਈ ਤੀ, ਉਹਨਾਂ ਨੇ ਵੀ ਕੱਲ੍ਹ ਭਈਆਂ ਭੂਈਆਂ ਕੋਲ ਜਾ ਕੇ ਆਏ ਆ। ਅਤੇ ਬਾਕੀ ਬਈ ਇੱਧਰ ਆਲੂਆਂ ਵਾਲਾ ਐਤਕੀ ਗੱਗੇ ਵੀਰੇ ਨੇ ਲਾਏ ਤੇ, ਧਿੰਦੇ ਵਾਲੇ ਖੇਤ 'ਚ ਵੀ ਆਲੂ ਲਾਏ ਤੇ, ਅਤੇ ਗੱਗੇ ਵੀਰੇ ਇਹਨਾਂ ਨੇ ਵੀ ਲਾਏ ਤੇ। ਆਲੂ ਕਾਮਯਾਬ ਨਹੀਂ ਹੋਏ ਉੱਕਣਾ, ਮੀਂਹ ਨੇ ਕੰਮ ਖਰਾਬ ਕਰਤਾ। ਪਹਿਲਾਂ ਬਹੁਤ ਵਧੀਆ ਚੱਲੇ ਤੇ, ਉਹਦੇ ਬਾਅਦ ਮੀਂਹ ਨੇ ਦਬਾ ਲਏ। ਮੀਂਹ ਨੇ ਆਲੂ ਖਰਾਬ ਕਰਤਾ ਖਾਸਾ। ਮੀਂਹ ਬੇਸਾਬੇ ਪੈ ਗਏ ਤੇ ਜਦ ਉਹਦੇ ਕਰਕੇ ਬਹੁਤ ਨੁਕਸਾਨ ਹੋ ਗਿਆ ਇਹਦਾ। ਆਲੂ ਪੂਰਾ ਊਂ ਤਿਆਰ ਹੋਇਆ ਪਿਆ ਇਹ, ਵਿੱਚ ਛੋਟਾ ਵੀ ਬਹੁਤ ਆ। ਲੈ ਵੀ ਧਿੰਦਿਆ ਤੂੰ ਵੀ ਦੇਖ ਲੈ ਆਪਣੇ ਆਲੂ। ਇਹ ਗੱਗੇ ਵੀਰੇ ਨਾਲ ਹੀ ਸਾਈਡ ਲੱਗੀ ਵੀ ਇੰਨੀ ਕੁ ਜਗ੍ਹਾ, ਤੇ ਉਹ ਪਰਾਂ ਧਿੰਦੇ ਵਾਲੇ ਲੱਗੇ ਪਏ ਆ। ਹੁਣ ਠੀਕ ਆ, ਚਲੋ ਪਹਿਲੀ ਵਾਰੀ ਲਾਏ ਤੇ ਇਹਨਾਂ ਨੇ ਤਾਂ ਗੱਗੇ ਵੀਰੇ ਨੇ ਤਜਰਬਾ ਜਿਹਾ ਕਰਕੇ ਦੇਖਿਆ, ਤਾਂ ਉਹ ਡੈਡੀ ਨੇ ਹੀ ਲਾਏ ਕਰਦੇ ਤੇ, ਅਤੇ ਐਤਕੀ ਉਹਨਾਂ ਨੇ ਲਾ ਕੇ ਦੇਖੇ ਤੇ ਵੀ ਗਾਹਾਂ ਨੂੰ ਵਧਾ ਲੂੰਗੇ, ਪਰ ਲੋਟ ਜਿਹਾ ਨਹੀਂ ਆਇਆ ਔਖਣਾ ਕੰਮ। ਪਤਾ ਨਹੀਂ ਭਾਈ ਬੀਜ 'ਚ ਇਹਦਾ ਉਹ ਪਤਾ ਨਹੀਂ ਵੀ ਮੀਂਹ ਦੇ ਕਾਰਨ, ਮੀਂਹ ਦੇ ਕਾਰਨ ਤਾਂ ਵੀਹ ਪੰਜਾਹ ਪਰਸੈਂਟ ਖਰਾਬ ਹੋਏ ਗਏ। ਬਾਕੀ ਇੱਧਰਲੇ ਤਾਂ ਹਜੇ ਮਾੜੇ ਮੋਟੇ ਠੀਕ ਵੀ ਲੱਗਦੇ ਆ। ਅਤੇ ਬਾਕੀ ਵੀ ਮਾਰੋ ਮਾਰ ਪਰਚੀਆਂ ਚੱਲਦੀਆਂ, ਉਹਦੇ ਪਰਚੀ ਲੱਗ ਲੱਦ ਹੋ ਰਹੀ ਜੱਸ ਇਹਨਾਂ ਦੀ, ਪਰਚੀਆਂ ਵਾਲਾ ਕੰਮ ਪੂਰਾ ਖਿੱਚ ਹੋਇਆ ਪਿਆ। ਬਾਕੀ ਚੱਲਦੇ ਹਾਂ ਹੁਣ ਉੱਧਰਲੀ ਮੋਟਰ ਵੱਲ ਨੂੰ, ਉੱਥੇ ਵੀ ਗੇੜਾ ਮਾਰ ਕੇ ਆਉਂਦੇ ਹਾਂ। ਆ ਗਈ ਪਈ ਆਪਣੀ ਇੱਧਰਲੀ ਕਣਕ ਕੋਲ। ਬਾਕੀ ਇੱਧਰ ਪਟਾਈ ਚੱਲਦੀ ਬੂਟਿਆਂ ਦੀ, ਉਹਨਾਂ ਨੇ ਜੱਸ ਉਹਨਾਂ ਦੇ ਸਾਈਡ ਪਰ ਲਾਈਨਾਂ ਖੜੀਆਂ ਦੀਆਂ ਪੁਰਾਣੀਆਂ ਹੋ ਗਏ ਸਾਢੇ ਪੰਜ ਛੇ ਕੁ ਸਾਲ ਦੀਆਂ, ਉਹ ਪਟਵਾਈ ਉਹਨਾਂ ਨੇ।
ਤੇ ਨਾਲੇ ਆਪਣਾ ਆਹ ਰਸਤਾ ਖੁੱਲ ਜੂਗਾ ਉਰੇ ਬਾਈ, ਸਾਰੇ 'ਚ ਗੰਨਾ ਕਰ ਦੇਣਾ ਆਪਾਂ ਨੇ, ਬੂਟੇ ਲਾ ਦੇਣੇ ਗਾਹਾਂ ਨੂੰ। ਗਾਹਾਂ ਨੂੰ ਆਹ ਖੇਤਾਂ 'ਚ ਬੂਟੇ ਲਾਉਣੇ ਆ। ਉਰੇ ਲਾਏ ਤੇ ਬਈ ਆਪਾਂ ਨੇ ਬੂਟੇ ਜਿਹੜੇ ਉਹ ਦੇਸੀ ਛਿੱਟੀਆਂ ਤੀਆਂ, ਉਹਦੇ ਕਰਕੇ ਆਪਣੇ ਚੱਲੀਆਂ ਨਹੀਂ ਹੈਗੀਆਂ, ਤਾਂ ਪਟਵਾ ਤੇ ਆਪਾਂ ਨੇ ਢਾਈ ਕੁ ਸਾਲ ਦੇ, ਤਿੰਨ ਸਾਲ ਦੇ। ਆਹ ਬੂਟਿਆਂ ਦੇ ਨਾਲ ਲਾਏ ਤੇ ਆਹ ਬੂਟੇ ਦੇਖੋ ਕਿੰਨੇ ਸੋਹਣੇ ਚੱਲੇ ਵੇ। ਬਾਕੀ ਨਸਲ ਦਾ ਬਾਈ ਫਰਕ ਹੈ, ਬਿਮਕੋ ਹੀ ਲਾਉਂਦੇ ਆ ਆਪਣੇ ਦੇਸੀ ਜੀ ਦੀਆਂ। ਤੇ ਉਹ ਕਹਿ ਦਿੰਦੇ ਨੌ ਨੰਬਰ ਛਿੱਟੀ, ਦਸ ਨੰਬਰ, ਪਰ ਉਹ ਹੁੰਦੀ ਨਹੀਂ ਹੈਗੀ। ਜਿੱਕਣ ਬਿਮਕੋ ਵਾਲਿਆਂ ਦੀ ਛਿੱਟੀ ਆ ਬਾਈ, ਉਹ ਛਿੱਟੀ ਦੀ ਅਲੱਗ ਜਿਹੀ ਪਛਾਣ ਹੁੰਦੀ ਆ। ਤੇ ਬਾਕੀ ਹੁਣ ਉਹ ਰਸਤਾ ਵੀ ਖੁੱਲ੍ਹ ਜਾਣਾ ਆਪਣਾ, ਉੱਥੇ ਗੰਨੇ ਜੋਗਾ ਕੱਢਣ ਜੋਗਾ ਹੋ ਜਾਣਾ। ਉਰੇ ਤੇ ਇੱਥੇ ਤੱਕ ਔਖੀ ਆ, ਉਹ ਉੱਥੇ ਗਾਹਾਂ ਤਾਂ ਫਿਰ ਸਿੱਧੀ ਹੈਗੀ ਆ ਬਈ, ਠੀਕ ਆ। ਤੇ ਬਾਕੀ ਹੁਣ ਉਰੇ ਐਤਕੀ ਉਹ ਲਾਉਣੇ ਤੇ ਬੂਟੇ, ਫਿਰ ਗੰਨਾ ਨਹੀਂ ਬੀਜ ਹੋਇਆ, ਤਾਂ ਕਰਕੇ ਆਪਾਂ ਨੇ ਕੈਂਸਲ ਕਰਤੇ ਤੇ ਅੱਗੇ ਨਾ ਲੇਟ ਪੱਟ ਹੋਏ ਆ ਬੂਟੇ ਉਰੇ। ਇਹ ਆਪਾਂ ਨੇ ਖੇਤ ਲੈ ਲੈਣਾ, ਜੱਗੇ ਇਹਨਾਂ ਨੂੰ ਉੱਧਰ ਛੱਡ ਦੇਣਾ ਤੇ ਵੀ ਇੱਕ ਸਾਈਡ ਇਕੱਠਾ ਹੋ ਜਾਊਗਾ ਆਪਣੇ ਕੋਲ। ਪਹਿਲਾਂ ਹੁੰਦਾ ਆਪਣੇ ਕੋਲੇ ਤਾਂ ਆਪਾਂ ਨਹੀਂ ਬੂਟੇ ਲਾਏ ਤੇ ਦੋਨਾਂ 'ਚ, ਤੇ ਫਿਰ ਉੱਧਰ ਉੱਧਰ ਕਰ ਲਿਆ ਥੋੜ੍ਹਾ ਜਿਹਾ, ਤੇ ਹੁਣ ਫੇਰ ਆਪਾਂ ਨੇ ਆਪਣੇ ਕੋਲ ਕਰ ਲੈਣਾ। ਇਹ ਖੇਤ 'ਚ ਸਾਰੇ 'ਚ ਫਿਰ ਇੱਕ ਕੋਲ ਹੋ ਜਾਊਗਾ, ਬੂਟੇ ਲਾ ਲੂੰਗੇ। ਬੂਟੇ ਲਾ ਕੇ ਗੰਨਾ ਲਾ ਦੇਣਾ, ਕਿਉਂਕਿ ਉਰੇ ਚਾਰੇ ਪਾਸੇ ਹੁਣ ਬੂਟਾ ਹੀ ਬੂਟਾ ਹੈ। ਬਾਕੀ ਆਹ ਕਣਕ ਬਾਈ ਨਵਾਂ ਬੀਜ ਆ ਜਿਹੜਾ ਅੱਠ ਸੌ ਕਿੰਨਾ ਉਹ ਉਹ ਬੀਜ ਆ ਇਹ, ਮੇਰੇ ਹੁਣ ਯਾਦ ਨਹੀਂ ਹੈਗਾ ਕਿਆ ਕਹਿੰਦੇ ਅੱਠ ਸੌ। ਤੇ ਬਾਕੀ ਪੁਰਾਣੇ ਬਲੌਗ 'ਚ ਅੱਜ ਮੈਂ ਵੀ ਦੇਖੂੰਗਾ, ਮੈਂ ਨਾਂ ਭੁੱਲ ਜਾਂਦਾ ਇਹਦਾ। ਤੇ ਅੱਠ ਸੌ ਛੱਬੀ ਉਹ ਯਾਦ ਆਈ ਜਾਂਦਾ ਏ, ਕਿਉਂਕਿ ਜੀਰੀ 'ਚ ਛੱਬੀ ਜ਼ਿਆਦਾ ਵਧੀਆ ਚੱਲਿਆ ਤਾਂ ਉੱਖਣੀ ਛੱਬੀ ਮੂੰਹ 'ਚੋਂ ਨਿਕਲ ਹੀ ਜਾਂਦਾ। ਤੇ ਕਣਕ ਇਹ ਬਹੁਤ ਸੋਹਣੀ ਹੋਈ ਵੀ ਆ ਬਾਈ ਆਪਣੀ ਭਰਮੀਂ। ਬਾਕੀ ਆ ਦੇਖੋ ਬੈਣਾਂ ਦੀ ਪੈੜ। ਬਾਕੀ ਸਾਰੀਆਂ ਕਣਕਾਂ ਨਾਲੋਂ ਬਈ ਆਹ ਸੋਹਣੀ ਜ਼ਿਆਦਾ ਆਪਣੀ ਕਣਕ ਹੋਈ ਵੀ ਆ, ਇੱਕ ਬਰਾਬਰ ਆ ਸਾਰੀ। ਤੇ ਆਹ ਜਿੱਕਣਾ ਬੈਣਾ ਬੂਣਾ ਖਾਧੇ ਉੱਥੇ ਤਾਂ ਅੱਗੀਆਂ ਪਈਆਂ ਵੀ, ਉੱਦਾਂ ਇੱਕ ਬਰਾਬਰ ਆ ਸਾਰੀ ਕਣਕ ਐਨ। ਤੇ ਇਹ ਬੀਜ ਆਪਾਂ ਨੇ ਰੱਖਣਾ, ਇਹ ਤਾਂ ਹੀ ਆਪਾਂ ਨੇ ਅਲੱਗ ਬੀਜਿਆ ਤਾਂ ਉਰੇ ਪੂਰਾ ਕਿੱਲੇ 'ਚ ਕੋਈ ਬੀਜ ਨਹੀਂ ਮਿਕਸ ਹੈਗਾ। ਇਹ ਨਵਾਂ ਬੀਜ ਆ, ਇਹ ਆਪਾਂ ਸਾਰਾ ਘਰਾਂ ਰੱਖੂਗੇ ਸਾਫ਼ ਕਰਕੇ, ਫਿਰ ਗਾਹਾਂ ਨੂੰ ਘਰ ਦਾ ਬੀਜ ਇਹੀ ਬੀਜਾਂਗੇ ਕਣਕ ਦਾ। ਬਾਕੀ ਬਈ ਜੱਗੇ ਵਾਲਾ ਟਰੈਕਟਰ, ਬਾਕੀ ਜੀ ਜੱਗੇ ਵਾਲੇ ਟਰੈਕਟਰ ਨੂੰ ਕਰਾਤੀ ਤੀ ਸੀਲਿੰਗ, ਉਹਨਾਂ ਨੇ ਬਕਸਾ ਬੁਕਸਾ ਬਣਾਤਾ ਸਨੀ ਇਹਨਾਂ ਨੇ, ਤੇ ਉੱਦਣ ਦਾ ਮੇਤੇ ਵੀ ਨਹੀਂ ਦੇਖ ਹੋਇਆ ਕੋਲ ਤੇ। ਬਾਕੀ ਅੱਜ ਤੁਹਾਨੂੰ ਦਿਖਾਉਂਦੇ ਆ ਅੱਜ ਵਾਲੇ ਬਲੌਗ 'ਚ। ਵੀਰ ਦਾ ਵੀ ਫੋਨ ਆਇਆ ਤੇ ਇੱਕ ਦਾ ਵੀ ਵੀਡੀਓ ਬਣਾਇਓ ਬਾਈ ਜੱਗੇ ਵਾਲੇ ਟਰੈਕਟਰ ਦੀ, ਵੀ ਕਿਵੇਂ ਦਾ ਲਾਇਆ ਵੇ, ਕਿਆ ਹਿਸਾਬ ਕਿਤਾਬ ਆ। ਤੇ ਉਹ ਆਪਾਂ ਹੁਣ ਜਾ ਕੇ ਤੁਹਾਨੂੰ ਦਿਖਾਉਂਗੇ। ਜੱਗਾ ਗਿਆ ਫਿਰ ਰੋਪੜ, ਉਹਨੂੰ ਕਰਿਆ ਤਾਂ ਫੋਨ ਮੈਂ, ਜਦ ਆ ਗਿਆ ਫਿਰ ਫੋਨ ਕਰਕੇ ਆਪਾਂ ਵੀਡੀਓ ਬਣਾਉਂਗੇ ਅੱਜ ਉਹਦੇ ਬਕਸੇ ਦੀ। ਬਾਕੀ ਆ ਦੇਖੋ ਬਈ ਕਣਕ ਬੂਟਿਆਂ 'ਚ ਬਹੁਤ ਸੋਹਣੀ ਹੋ ਜਾਂਦੀ ਹੈ ਇੱਧਰ ਵੀ। ਆਹ ਬੈਣਾਂ ਨਿਕਲੀਆਂ ਵੀਆਂ ਦੇਖੋ, ਸੂਰ ਨਿਕਲ ਜਾਂਦੇ ਬੈਣਾਂ, ਲੀਹ ਬਣਾਈ ਪਈ ਐ।
ਤੇ ਬਾਕੀ ਬਈ ਹੁਣ ਚੱਲਦੇ ਆ ਘਰ ਨੂੰ। ਅੱਜ ਉੱਥੇ ਵੀ ਨਿਆਣੇ ਖੇਲਣ ਲੱਗੇ ਵੇ, ਉੱਥੇ ਖੇਡਦੇ ਆ ਬੈਟ ਬਾਲ, ਠੰਡ ਤਾਰਦੇ ਆ। ਫਿਰ ਜਦ ਜੱਗਾ ਆ ਗਿਆ ਫਿਰ ਵੀਡੀਓ ਬਣਾਉਂਦੇ ਆ ਆਪਾਂ ਉੱਥੇ ਜਾ ਕੇ। ਲਓ ਵੀ ਧੂਣੀ ਵਾਲੇ ਬੰਦੇ ਪਹੁੰਚਣ ਲੱਗ ਗਏ ਸਾਡੇ। ਫੋਨ 'ਚ ਅਲਝਿਆ ਪਿਆ।
ਸਤਿ ਸ੍ਰੀ ਅਕਾਲ ਜੀ। ਫੋਨ ਜਗੇ ਕੱਲ੍ਹ ਆਇਆ, ਫੋਨ ਨਾਲ ਮੈਨੂੰ ਬਹੁਤ ਕੰਟਾਇਆ ਪਿਆ।
ਕਾਹਦੇ? ਓਏ
ਫੋਨ ਦੇਖ, ਇੱਕ ਤਾਂ ਪ੍ਰੋਗਰਾਮ ਚੱਲਣ ਲੱਗਿਆ, ਸਟਾਰਟ ਹੈ
ਕਾਹਦੇ?
ਮੰਡ 'ਚ, ਸਮਝਿਆ?
ਪਾਠਾਂ ਵਾਲੇ? ਅੱਛਾ, ਹਾਂ
ਹੁਣ ਉੱਥੇ ਜ਼ਿੰਮੇਵਾਰੀ ਸਾਰੀ ਆਪਣੀ ਹੈ।
ਹਾਂ,
ਅਖੰਡ ਪਾਠ ਸਾਹਿਬ ਚੱਲਣੇ, ਦੋ ਦੋ ਦਸ ਪਾਠੀ ਕਰਨੇ ਪੈਣੇ ਆ।
ਬੱਲੇ ਬੱਲੇ ਬੱਲੇ।
ਵੀ ਇਹਨਾਂ ਦਿਨਾਂ 'ਚ ਤੈਨੂੰ ਪਤਾ ਵੀ ਲੋਹੜੀ ਦਾ ਚੱਲ ਰਿਹਾ ਪ੍ਰੋਗਰਾਮ, ਸਾਰੇ ਪਾਸੇ ਪਾਠੀ ਲੜੀਆਂ ਚੱਲਦੀਆਂ, ਬੁੱਕ ਹੋਏ ਵੇ ਆ।
ਹਾਂ ਹਾਂ, ਲੜਾਈ।
ਜਿਹਨੇ ਮੈਂ ਫੋਨ ਕਰਿਆ, ਚੱਲ ਮੈਂ ਪਾਠੀ ਦਾ ਮੈਂ ਦਸ ਕਰ ਲਏ, ਪਰ ਹੁਣ ਉੱਥੇ ਗੁਰਦੁਆਰਾ ਸਾਹਿਬ ਦੇ ਫੋਨ ਅੱਜ ਫੇਰ ਆ ਗਿਆ, ਕਹਿੰਦੇ ਵੀ ਹੁਣ ਬਾਰਾਂ ਤੇ ਸਟਾਰਟ ਕਰ ਦੇਣੇ।
ਹਾਂ,
ਮੈਂ ਹੁਣ ਯਾਰ ਪਹਿਲਾਂ ਹੋਰ ਕਰਨੇ ਪਏ, ਹੁਣ ਉਹ ਕਰਕੇ ਹਟਿਆ ਵੀ ਜਾਣੀ ਚੱਲ ਚੱਲੀ ਜਾਂਦਾ ਰਲ ਮਿਲ ਕੇ ਕੰਮ।
ਵੀ ਹੋਰ ਪਹਿਲਾਂ ਕਰਤੇ। ਅੱਛਾ। ਹਾਂ
ਇੱਕ ਦੋ ਕੁ ਵਿੱਚ ਵਿਆਹ ਏ, ਸੋਲਾਂ ਸਤਾਰਾਂ ਅਠਾਰਾਂ ਦਾ ਭੌਲ ਵਿਆਹ ਏ। ਉਹ ਕਹਿੰਦੇ ਅਖੰਡ ਪਾਠ ਕਰਾਉਣਾ, ਸੌਦੇ ਕਰਾਉਣਾ। ਮਹਾ ਅਸੀਂ ਦਸ ਬੰਦੇ ਆ, ਦੋ ਅਖੰਡ ਪਾਠ ਸਾਡੇ ਕੋਲ ਚੱਲਦੇ।
ਹਾਂ ਹਾਂ
ਹੁਣ ਤੀਆ ਥੋੜਾ ਉਦਣ ਤਿੰਨ ਬੰਦੇ ਦੇ ਮਾਂ ਬਾਈ ਸੱਤ ਨਹੀਂ ਹੋਣਾ ਹੈਗਾ।
ਹਾਂ ਨਾ ਫਿਰ ਕਾਹਨੂੰ ਹੱਫੜਾ ਪਾਉਣਾ।
ਜੇ ਹੁਣ ਉੱਥੇ ਅਸੀਂ ਕਰਦੇ, ਹੁਣ ਪਾਠੀ ਦੂਏ ਦੇ ਵਿੱਚ ਹੈਗੇ ਦੋ ਚਾਰ ਜਿਹੜੇ ਕਹਿੰਦੇ ਕਰ ਦੇਣਾ, ਮਹਾ ਕਰਨ ਨੂੰ ਕਹਿੰਦਾ ਤਿੰਨ ਪਾਠੀ ਰਹਿ ਜਾਣ ਇੱਕ ਪਾਠ ਪਰ ਕਰਨਾ ਤੁਸੀਂ ਦਸੇ ਅਗਲੇ ਡਿਊਟੀ ਲਾ ਆਓਗੇ, ਪਰ ਨਾ ਅੱਠ ਭੱਜ ਕਿੰਨੀ ਹੋਣੀ ਹੈ।
ਹਾਂ ਹਾਂ ਹਾਂ,
ਮਹਾ ਵੀ ਆਪਾਂ ਦੇ ਹੱਥ ਖੜੇ ਆ, ਜਿਹਨੇ ਕਰਨੇ ਤੁਸੀਂ ਦੇਖ ਲਿਓ, ਮੈਂ ਨਹੀਂ ਕਰਨਾ ਹੈਗਾ ਇੰਨਾ ਨਹੀਂ ਬਾਈ।
ਵੀ ਕਾਹਨੂੰ। ਹੂੰ,
ਹੁਣ ਠੰਡ ਵਿੱਚ ਕੰਮ ਨਹੀਂ ਚੱਲਦਾ, ਹੁਣ ਹੋ ਗਿਆ ਸਰੀਰ ਸਿਆਣਾ ਜਾਂ ਨਾ ਬੈਠ ਹੁੰਦਾ, ਜਾਂ ਆਪਾਂ ਸਿੱਧੀ ਗੱਲ ਕਰੀਏ ਹੈ।
ਸਿਆਣਾ ਹੋਇਆ ਹੁਣ, ਸਿਆਣਾ ਹੋਇਆ।
ਉਹ ਹੁਣੇ ਹੋਇਆ ਸਿਆਣਾ, ਸਿਆਲ ਬਾਅਦ ਪਤਾ ਲੱਗਦਾ ਹੁੰਦਾ ਠੰਡ ਦਾ, ਸਿਆਲ ਸਾਲ ਬਾਅਦ ਆਉਂਦੀ ਹੈ, ਤਾਂ ਹੀ ਪਤਾ ਠੰਡੇ ਦੱਸਦੀ ਹੁੰਦੀ ਹੈ।
ਹਾਂ ਹਾਂ, ਵੀ ਸਿਆਣਾ ਹੋ ਗਿਆ ਭਾਈ, ਟਿਕ ਜਾ।
ਹਾਂ, ਹੁਣ ਨਹੀਂ ਇੰਨਾ ਤੜਕੇ ਨੂੰ ਉੱਠ ਕੇ ਨਹਾਉਣ ਨੂੰ ਜੀ ਕਰਦਾ, ਨਹੀਂ ਤਾਂ ਅਸੀਂ ਰਾਤ ਨੂੰ ਨਾ ਜੇ ਬਾਰਾਂ ਤੇ ਦੋ ਡਿਊਟੀ ਹੈ, ਦੋ ਵਜੇ ਨਹਾ ਕੇ ਪੈਂਦੇ ਹੁੰਦੇ ਤੇ ਨਾਲੇ ਮੋਟਰ ਦੇ ਪਾਣੀ ਨਾਲ ਨਹਾਉਣਾ ਨਿੱਘੇ ਗੱਲ।
ਹਾਂ,
ਹੁਣ ਗਰਮ ਗੱਲ ਵੀ ਨਹੀਂ ਜੀ ਕਰਦਾ ਛੇਤੀ ਛੇਤੀ ਉੱਠਣ ਨੂੰ।
ਰਜਾਈ ਨਹੀਂ ਛੱਡਦੀ ਹੁਣ ਤਾਂ।
ਆ ਤੈਨੂੰ ਮੈਂ ਤਾਂ ਦੱਸਦਾ ਵੀ ਇੱਕਣ ਚੱਲੀ ਜਾਂਦਾ, ਚੱਲ ਕਰ ਦੇਣਾ ਰਲ ਮਿਲ ਕੇ ਅਸੀਂ।
ਹੂੰ, ਐਤਕੀ ਕੋਨਾ ਠੰਡ ਤਾਂ ਨਹੀਂ ਪਈ ਹੈਗੀ ਧੁੰਦ ਵਾਲੀ।
ਠੰਡ ਨਹੀਂ ਪਈ ਆ ਤਾਂ ਚਾਰ ਕੁ ਦਿਨ ਕੱਪੜੇ ਧੁੰਦ ਹੋਈ ਹੈ, ਨਹੀਂ ਨਹੀਂ।
ਹਾਂ, ਅਸੀਂ ਆ ਇੱਥੇ ਫਤਿਹਗੜ੍ਹ ਵਾਲੇ ਦਿਨਾਂ 'ਚ ਹੋਈ ਆ ਆ ਕੇ ਧੁੰਦ, ਪਹਿਲਾਂ ਠੀਕ ਹੈ ਤਾਂ ਨਹੀਂ ਆ ਪਈ ਆ।
ਹਾਂ, ਧੁੰਦ ਹੋਈ ਹੈ, ਠੰਡ ਜਦ ਵੀ ਨਹੀਂ ਹੈਗੀ। ਠੰਡ ਤਾਂ ਦੋ ਕੁ ਦਿਨ ਹੁਣ ਪਈ ਤੀ ਠੰਡ ਸਵੇਰ ਆਪਣੇ, ਨਹੀਂ ਤਾਂ ਕੋਰਾ ਜਾਂਦਾ ਹੁੰਦਾ ਨਾ ਦਿਨਾਂ 'ਚ ਆਪਣੇ ਆ ਕੇ।
ਹਾਂ, ਸਵੇਰ ਸ਼ਾਮ ਅੱਜ ਧੁੱਪ ਨਿਕਲੇ। ਹਾਂ, ਆਪਣੇ ਤਾਂ ਹੱਥ ਪੈ ਨਹੀਂ ਖੁੱਲਦੇ।
ਚੱਲ ਜਾਣੀ ਆਪਣੇ ਮੰਡ ਵਾਲੀ ਸਭਾ ਤੱਕ ਧੁੰਦ ਰਹਿੰਦੀ ਹੈ, ਦੇਖੀ ਜਾਂਦੀ ਹਲੇ ਗਾਹਾਂ ਕਿਆ ਦੱਸਦੀ ਹੈ ਵੀ ਫੇਰ ਚੱਲ ਜਾਣਾ।
ਹਾਂ, ਜਦ ਹਾਂ
ਸਾਡੀ ਤਾਂ ਬੜੀ ਸਭਾ ਇਹੀ ਹੈ,
ਆਹੋ, ਸਾਨੂੰ ਤਾਂ ਨੇੜੇ ਆ ਇਹ।
ਨੇੜੇ ਹੈ, ਨਾਲੇ ਬਾਰਾਂ ਤਰੀਕ ਦੇ ਚੱਲ ਪੈਣਾ ਸਾਡਾ ਕੰਮ, ਵੀਹ ਤਰੀਕ ਤੱਕ ਉਰੇ।
ਹਾਂ, ਕੀ ਚੱਥ।
ਕੀ ਕੀ ਕੋ ਮੈਂ ਤਾਂ ਦੱਸਤਾ ਵੀ ਹੁਣ ਛੱਡਤਾ। ਪਹਿਲਾਂ ਤਾਂ ਜਦ ਹੈਗਾ ਤਾਂ ਵੀ ਕਹੀ ਕੋਈ ਚਲਾਈ ਜਾਣਾ, ਹੋਰ ਕੰਮ ਕਰੀ ਜਾਣਾ, ਜਦ ਤਾਂ ਜ਼ਿਆਦਾ ਹੈਗਾ ਤਾਂ ਹੁਣ ਹੁਣ ਕੰਮਕਾਰ ਘੱਟ ਹੈ।
ਆਹੋ, ਹੁਣ ਕੰਮ ਵੀ ਨਹੀਂ।
ਅੱਗੇ ਦਾ ਗਾਹਾਂ ਨੂੰ ਧਾਨ ਵੀ ਅੱਧੇ ਰਹਿ ਜਾਣੇ ਆ, ਉੱਥੇ ਵੀ ਬੂਟੇ ਲਾ ਦੇਣੇ ਆ ਗਾਹਾਂ ਵਾਲੇ ਖੇਤ ਸਾਰੇ 'ਚ, ਉਹ ਤੇ ਅਗਲੇ ਸਾਲ ਇੱਥੇ ਹੀ ਲਾ ਦੇਣੇ ਆ।
ਕਿੱਥੇ? ਬਸ ਚੱਲ
ਹੁਣ ਕੰਮ ਜਿਹੜਾ ਹੈਗਾ ਵਿਹਲੇ 'ਚ ਹੀ ਹੋਣਾ, ਬੂਟੇ ਲਾ ਕੇ ਪਾਸੇ ਹੋਣਾ।
ਫਿਰ ਬਾ ਪੱਤੇ ਵਾਲੇ ਰਹਿ ਜਾਣਾ ਫਿਰ ਤਾਂ ਕੰਮ
ਪੱਤੇ ਵਾਲੇ ਪਏ, ਪੱਤੇ ਵੀ ਘੱਟੇ ਛੇੜੇ ਕਰਨੇ, ਫੇਰ ਛੱਡ ਦੇਣਾ ਕੰਮ ਇੰਨਾ।
ਹੈਂ।
ਫਿਰ ਜਿਹੜੇ ਹੋ ਗਏ ਹੁਣ ਤਾਂ ਤਜਰਬਾ ਦੇਖੀ, ਜਿਹੜਾ ਆਪਾਂ ਬੂਟਿਆਂ ਵਾਲੇ ਛਿੱਟਾ ਦੇ ਦਿੰਦੇ ਆ, ਉਹ 'ਚ ਪੱਤੇ ਚੱਕਣ ਦੀ ਲੋੜ ਪੈਂਦੀ ਜ਼ਿਆਦਾ, ਉਹ ਦੱਬ ਹੁੰਦੇ।
ਹਾਂ
ਜਿਹੜਾ ਆਪਾਂ ਨੂੰ ਸੁਪਰ ਸੀਡਰ ਦੇ ਬੀਜਦੇ ਆ, ਬਿੰਦਰਾਂ ਦੇ ਬੀਜ, ਉੱਥੇ ਬੂਟੇ ਇੱਕ ਵੀ ਲਾਈਨ ਦੇ ਗੱਭੇ ਇੱਕ ਵੀ ਡੱਕਾ ਨਹੀਂ ਮਾਰਿਆ ਹੋਵੇਗਾ।
ਹਾਂ, ਉਹ ਨਹੀਂ ਨਹੀਂ ਉਹ ਲੈਣ ਤੇ ਗੱਭੇ ਆ ਜਾਂਦਾ। ਹਾਂ
ਔਰ ਲਾਈਨ ਵੀ ਜੜ ਤੱਕ ਬੀਜੀ ਵੀ ਹੈ ਸੁਪਰ ਸੀਡਰ ਨੇ ਬੂਟੇ ਦੇ, ਗੁੱਡਣ ਦੀ ਲੋੜ ਵੀ ਨਹੀਂ ਪੈਂਦੀ ਕਿ ਇਹਦੇ ਕਿਹੜੇ ਫਾਲੀ ਹੈ, ਤਵੀ ਹੈ, ਜਿੱਥੇ ਜੜ ਆ ਗਈ ਜੜ ਦੇ ਉੱਪਰ ਉੱਚੀ ਹੋ ਕੇ ਚੱਲ ਪੈਣਾ, ਦਾਣਾ ਗਏ ਜਾਣਾ ਉਹਨੇ।
ਹਾਂ, ਗੋਡਣ ਦੇ ਲੋੜ। ਹਾਂ, ਤਵੀ ਹੈ।
ਵੀ ਬਹੁਤ ਕੰਮ ਦੀ ਬਿਜਾਈ ਹੈ ਸੁਪਰ ਸੀਡਰ ਦੀ, ਬੂਟਿਆਂ ਦੇ ਵਿੱਚ ਸੁਪਰ ਸੀਡਰ ਗਏ।
ਸੁਪਰ ਸੀਡਰ ਦੀ ਲੋਟ ਆ ਕੰਮ। ਹਾਂ, ਮੈਂ ਵੀ ਉਹੀ ਦੇਖਦਾ ਤਾ ਵੀ ਉਹਦੇ ਨਾ ਗੱਭੇ ਪੱਤਾ ਆ ਜਾਂਦਾ, ਇੰਨੇ ਗੈਪ ਹੁੰਦਾ, ਇੰਨਾ ਗੱਭੇ ਗੱਭੇ ਪੱਤਾ ਗਿਰ ਜਾਂਦਾ।
ਹਾਂ, ਡੱਕ- ਮੈਂ ਕਹਿੰਦਾ ਇੱਕ ਡੱਕਾ ਵੀ ਨਹੀਂ ਦੱਬਿਆ ਹੈਗਾ ਉਹਨੇ।
ਹਾਂ, ਆਲੇ ਦੁਆਲੇ ਆਪਣਾ ਹੋ ਜਾਂਦੇ ਪੱਤੇ।
ਹਾਂ,
ਬਾਕੀ ਭਾਈ ਸੇਕਦੇ ਆ ਹੁਣ ਠੰਡ 'ਚ, ਠੰਡ ਤਾਂ ਹੈ ਨਹੀਂ ਇੰਨੀ ਵੈਸੇ, ਹੱਥ ਪੈਰੇ ਸੁੰਨ ਜਿਹੇ ਹੁੰਦੇ ਆ।
ਬਸ ਹੁਣ ਬਾਲੀ ਵੀ ਹੈ, ਬੈਠਣਾ ਤਾਂ ਪੈਣਾ ਕੋਲ।
ਲੋ ਵੀ ਆਹ ਬਣਾਇਆ ਜੱਗੇ ਦਾ ਬਕਸਾ ਤੇ JohnDeere ਪਰ ਤਾਂ ਬਾਕੀ ਵਿੱਚ ਬਕਸਾ ਕਰਿਆ ਇਹਨਾਂ ਨੇ, ਦੋ ਬੇਸਾਂ ਨਾ, ਦੋ ਸਪੀਕਰਾਂ ਵਾਲਾ, ਬਾਕੀ ਬਾਰਾਂ ਇੰਚੀਆਂ।
ਬਾਰਾਂ ਇੰਚੀ।
ਤੇ ਬਾਕੀ ਆ ਪਿੱਛੇ ਆ ਜੇ ਫੋਟੋ ਤਾਂ ਰਹਿੰਦੀ ਆ, ਫੋਟੋ ਉਹ ਤੈਨੂੰ ਕਹਿੰਦਾ ਤਾਂ ਕਹਿੰਦਾ ਵੀ ਮੈਨੂੰ ਦੱਸ ਦੀ।
ਹਾਂ, ਫੋਟੋ ਕਹਿੰਦਾ ਦੋ ਇਕੱਠੀਆਂ ਪਵਾ ਲਈ, ਮੈਂ ਚੱਲ ਐਂ ਕਰ ਲਾ।
ਤੇਰਾ ਹੁਣ ਜੌਨ ਉਹਦਾ ਵੀ ਕਰਾਉਣਾ ਹੀ ਆ
ਮੈਂ ਉਹਦੀ ਆ ਪਹਿਲਾਂ ਉਹ ਲੈ ਕੇ ਆਉਣੀ ਹੁੱਡ, ਕਿਤੇ ਪਹਿਲਾਂ ਡੋਮਸਿਲ ਕਹੂਗੀ ਹੁੱਡ ਨਾ ਕਸ ਹੋਈ, ਜੇ ਜਗ੍ਹਾ ਰਹਿ ਗਈ ਫੇਰ ਬੁਰੀ ਲੱਗਣੀ, ਤਾਂ ਕਰਕੇ ਮੈਂ ਰੁਕ ਗਿਆ, ਨਹੀਂ ਤਾਂ ਮੈਂ ਪਰਸੋਂ ਚੱਲਿਆ ਉਹਦੇ ਕੋਲ।
ਉਹ। ਹਾਂ ਭਾਈ, ਉਹਨੂੰ
ਆਪਾਂ ਹੁੱਡ ਲੱਭ ਕੇ ਲਿਆਉਣੀ ਪਹਿਲਾਂ ਕਿਸੇ ਦੇ,
ਹੁੱਡ ਹੈ, ਹੁੱਡ ਯਾਰ ਉੱਥੇ ਤੇ ਪੁਰਾਣੀਆਂ ਮਿਲ ਜਾਂਦੀਆਂ ਵਾਧੂ, ਪੇਂਟ ਕਰਵਾ ਲਿਆ ਆਪਣਾ ਜਦੇ ਉਹਨੂੰ ਕਿਆ ਏ।
ਬਾ ਉਹ ਜਾ ਕੇ ਆਉਣਾ। ਬਸ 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 ਸੇ ਕੰਮ ਜਿਹਾ ਸਾਰਨਾ, ਆਪਾਂ ਹੁੱਡ ਲਵਾ ਕੇ ਨਾ ਫੇਰ ਸੀਲਿੰਗ ਕਰਾਉਣੀ ਆ, ਫਿਰ ਆ ਵਧੀਆ ਲੱਗਦੀ।
ਹਾਂ, ਫੇਰ ਕਰਾ ਲਈ ਚੱਲ, ਫੇਰ ਵਧੀਆ ਲੱਗਣੀ ਆ।
ਹੁਣ ਆਇਆ ਕੋਈ ਅੱਧਾ ਘੰਟਾ ਹੋ ਗਿਆ, ਫੇਰ ਕੰਮ ਔਖਾ ਹੋ ਜਾਣਾ, ਨਹੀਂ ਤਾਂ ਮੈਂ ਪਰਸੋਂ ਲੈ ਕੇ ਚੱਲਿਆ ਵਾ।
ਹਾਂ, ਬਾਕੀ ਬਈ ਇਹ 'ਚ ਦੋ ਸਪੀਕਰ ਕਰੇ ਬਾਰਾਂ ਇੰਚੀ ਤੇ ਵਿੱਚ ਇਕੱਲੇ ਇਹਨਾਂ ਨੇ ਆਵਾਜ਼ ਵਾਸਤੇ ਹੀ ਕਰੇ ਆ, ਜਿਹੜੇ ਜਿਕਣਾ ਉਹਦੇ ਪਰ ਮਹਿੰਦਰੇ ਪਰ ਡੈਕ ਯਾਰ ਉਹ ਲਾਈ ਲੱਕੜੀ ਵਾਲਾ, ਐਂਪਾ ਉਂਪਾ ਵਾਲਾ ਨਾ ਕੰਮ ਰੱਖੀ ਤੂੰ।
ਬਸ ਹਾਂ ਹਾਂ, ਬਸ ਬਸ ਬਸ। ਡੈਕ ਲਿਆਉਂਗੇ ਔਰ ਮੈਨੂੰ ਕਿਸੇ ਪਾਸੇ ਤੇ ਹੀਲਾ ਕਰਨ ਤੋਂ ਲੈ ਕੇ ਜਾਊਂਗਾ, ਆਪਾਂ ਲਿਆਉਣਾ ਜਗਾੜ ਕਿਤੇ ਲੱਭ ਕੇ, ਪੱਕਾ ਕੰਮ ਕਰਨਾ ਇਹ।
ਉਹ ਤਾਂ ਲੈ ਆਉਂਗੇ ਪਰ ਐਂਪ ਵਾਲਾ ਨਾ ਕੰਮ ਕਰੀ, ਉਹ ਤਾਂ ਗੰਦਾ ਕੰਮ ਆ ਯਾਰ, ਤਾਰਾਂ ਹੀ ਲਮਕਦੀਆਂ ਫਰੀ ਜਾਂਦੀਆਂ।
ਹਾਂ, ਉਹ ਨਹੀਂ ਕਰਨਾ, ਉਹ ਨਹੀਂ, ਉਹ ਨਹੀਂ, ਨਾ ਨਾ, ਖਰਾਬ ਨਾ ਹੋਵੇ ਜਿਹੜਾ ਸਿਸਟਮ ਉਹ ਲਾਉਣਾ।
ਸਪੀਕਰ ਜਿਕਣਾ ਧਿੰਦੇ ਵਾਲੇ ਪਰ ਨਹੀਂ ਤਾਂ ਮੇਰੇ ਕੋਲ ਲੱਗਿਆ ਉਹਦਾ ਡੈਕ ਉੱਕਣਾ ਦਾ ਮੈਂ ਲਾ ਲਾ ਉਹ, ਉਹ ਤਾਂ ਬਹੁਤ ਵਧੀਆ ਚੀਜ਼ ਆ, ਨਾਲੇ ਆਵਾਜ਼ ਵਧੀਆ ਕੱਢਦਾ ਏ।
ਹਾਂ ਬਸ ਬਸ, ਲਿਆਉਣੇ ਲਿਆਉਣੇ ਲੱਭ ਕੇ ਕਿਤੇ।
ਬਾਕੀ ਬਈ ਆਹ ਬਣਾਇਆ ਬਕਸਾ, ਵੀਰ ਕਹਿੰਦੇ ਤੇ ਵੀਡੀਓ ਪਾ ਦੀ ਤੇ ਇਹ ਬਲਿੰਕਰ ਦਾ ਰਹਿੰਦਾ ਏ।
ਹਲੇ ਬਲਿੰਕਰ ਜਿਹਾ ਲਾਉਣਾ ਆਪਾਂ ਲਿਆ ਕੇ।
ਇੱਧਰ ਜੱਗੇ ਨੂੰ ਵੀ ਕੰਮ ਖਾਸੇ ਹੋਏ ਵੀ ਇਕੱਠੇ ਹੈਂ।
ਹੱਥ ਬੜਾਤੇ ਹੋਇਆ ਰਾਤ ਨੂੰ, ਮੈਂ ਉਦੋਂ ਕੰਮ ਦੋ ਦਿਨ ਲੱਗ ਗਏ।
ਉਹ ਯਾਰ ਉਹਦੇ ਕੋਲ ਤਾਂ ਐਂ ਹੀ ਹੁੰਦਾ ਫਿਰ, ਜੇ ਕਾਹਲੀ ਹੋ ਜਾਂਦੀ ਆ, ਉਹ ਕੰਮੇ ਖਾਸਾ ਔਰ ਗਿਆ ਕੱਲਾ ਏ ਨਾ ਕਰਨੇ ਵਾਲਾ, ਕਟਿੰਗ ਕੁਟਿੰਗ ਸਾਰੀ ਉਹਨੂੰ ਆਪ ਕਰਨੀ ਪੈਂਦੀ।
ਹਾਂ, ਕਾਹਲੀ ਕਰਦਾ, ਕੰਮ ਵੀ ਬਹੁਤ ਆ, ਨਜਾਇਜ਼ ਕੰਮ ਹੈ। ਹਾਂ, ਆਪ ਕਰਨੀ ਪੈਂਦੀ ਆ। ਬਕਸੇ ਬੁਕਸੇ ਦਾ ਜਦੋਂ ਭਾਈ ਬਣਾਈ ਜਾਂਦਾ, ਫਿਰ ਵੀ ਕੰਮ ਬਹੁਤ ਆ।
ਹਾਂ, ਬਹੁਤ ਜ਼ਿਆਦਾ ਹੀ ਆ ਉਹਦੇ ਕੋਲ। ਬਾਕੀ ਆਹ ਕਰਿਆ ਬਾਈ, ਦੇਖ ਲਓ ਜੇ ਕਿਸੇ ਨੇ ਲਵਾਉਣਾ ਤੇ ਇਹਦੇ ਨਾਲ ਦਾ ਚਾਰੇ ਪਾਸੇ ਫਰੇਮਾਂ ਲੱਗੀਆਂ ਤੇ ਦੋ ਬਾਰਾਂ ਇੰਚੀ ਸਪੀਕਰ, ਜਿਹਨੇ ਜਮਾਂ ਹੀ ਸਿੰਪਲ ਲਾਉਣਾ।
ਹਾਂ, ਜਾਣੀ ਯੂ ਜਾਂ ਸਾਰਾ ਕੁਝ ਲਗੋਤਾ, ਕੁਛ ਨਹੀਂ ਦਿਖਦਾ ਹੈਗਾ।
ਜੂ ਜਾ ਲੁਕੋਇਆ ਵਿਆ ਸਾਰਾ ਕੁਛ, ਆਹ ਪੱਤੀਆਂ ਪੁੱਤੀਆਂ ਨਟਾਂ ਨੁਟਾਂ ਸਾਰੇ ਕੁਛ ਲੁਕੋਇਆ ਵਿਆ, ਕਵਰ ਕਰਿਆ ਵਿਆ।
ਹਾਂ ਹਾਂ, ਸਭ ਕੁਝ ਗਾਇਬ ਹੋ ਗਿਆ।
ਹਾਂ, ਬਾਕੀ ਆਹ ਰਹਿ ਗਿਆ, ਆਹ ਇਹਨੂੰ ਕਰਨਾ ਪੈਣਾ। ਉਹ ਕਹਿੰਦਾ ਤਾਂ ਕਹਿੰਦਾ ਯਾਰ ਜਿੱਦਣ ਹੁਣ ਫੋਟੋ ਲਵਾਉਂਗੇ ਨਾ ਉੱਦਣ ਲੁਕੋ ਦੂੰਗੇ, ਕਹਿੰਦਾ ਆਹ ਜਿਹੜੇ ਥੱਲੇ ਫੱਟੀਆਂ ਦਿਖਦੀਆਂ।
ਹਾਂ, ਕਰ ਦੂੰਗਾ ਕਰ ਦੂੰਗਾ।
ਬਾਕੀ ਬਈ ਮੂਹਰੇ ਤੇ ਵੀ ਇਹਨੂੰ ਉੱਪਰ ਸਿਰੇ ਲਵਾਤੀ ਉਹ, ਮੂਹਰੇ ਤਾਂ ਬੜਾ ਲੱਗਦਾ ਬਕਸਾ,
ਹੂੰ, ਮੂਹਰੇ ਤਾਂ ਲੱਗਦਾ ਖਾਸਾ ਬੜਾ ਬਕਸਾ ਬਣਾਇਆ ਵਾ।
ਖਾ ਮੂਹਰੇ ਤੇ ਤਾਂ ਖਾਸਾ ਬੜਾ ਲੱਗਦਾ, ਪਿੱਛੇ ਤੇ ਵੀ ਐਂ ਤਾਂ ਬੜਾ ਹੀ ਲੱਗਦਾ
ਹਾਂ, ਵੈਸੇ ਆਪਾਂ ਬੜੇ ਤਾਂ ਮੈਂ ਹੀ ਉਹਨੂੰ ਰੋਕਿਆ ਵਾ, ਮੈਂ ਬਹੁਤਾ ਬੜਾ ਨਾ ਬਣਾਈ ਯਾਰ, ਵੀ ਕੰਮ ਆਪਣਾ ਤੈਨੂੰ ਪਤਾ ਕਿਹੋ ਜਿਹਾ, ਕੰਮ ਲੈਣਾ ਆਪਾਂ ਨੇ, ਉਹ ਕੰਮ ਨਹੀਂ ਕਰਨਾ, ਨਹੀਂ ਤਾਂ ਜਿੱਦਾਂ ਮਰਜ਼ੀ ਧਰਾ ਲਾ।
ਨਾ ਬਕਸਾ ਉਹ ਤਾਂ ਹੈ ਹੀ ਆ, ਟੁੱਟ ਜਾਂਦਾ। ਹਾਂ ਹਾਂ, ਬਾਕੀ ਬਈ ਆਹ ਇਹ ਬਕਸਾ ਬਣਿਆ ਪਿਆ, ਦੇਖ ਲਓ ਤੁਸੀਂ। ਵੀਰ ਦੇ ਕਿਹਾ ਤਾਂ ਉਹਨੇ ਤਾਂ ਵੀਡੀਓ ਬਣਾਈ ਆਪਾਂ ਨੇ ਹੁਣ।
ਤੇ ਬਾਕੀ ਆਮਨੇ ਵਾਲੇ ਪਰ ਵੀ ਪਾਈ ਵੀ ਹੈਗੀ ਆ, ਉਹਦੇ ਪਰ ਉਹਨੇ ਚੱਜ ਨਾਲ ਦੱਸੀ ਨਹੀਂ ਹੈਗੇ ਹੈਂ, ਉਹਦੀ ਰਹਿ ਗਈ ਆ।
ਹਾਂ, ਉਹ ਵੀ ਬਸ ਮਿਲਿਆ ਹੀ ਨਹੀਂ, ਉਹ ਵੀ ਮਿਲਿਆ ਨਹੀਂ। ਅੱਜ ਵੀ ਗਿਆ ਵਾ, ਦੋ ਦਿਨ ਹੋ ਗਏ ਉਹਨੂੰ ਗਏ ਨੂੰ, ਫਗਵਾੜੇ ਕਿਹਨੂੰ ਗਿਆ ਵਾ।
ਠੀਕ ਆ ਠੀਕ ਆ।
ਉਹ ਵੀ ਰਾਤ ਨੂੰ ਮਿਲਿਆ ਨੌ ਵਜੇ, ਮਾੜੀ ਜਿਹੀ ਤੇਰੇ ਘਰ ਮੂਹਰੇ ਬਣਾਈ ਵੀ ਆ, ਤੇਰੀ ਗਲੀ ਨੂੰ ਖੜਾ ਤਾਂ ਉਹ ਸਿੰਧੂ ਕੋ ਧੂਣੀ ਬੈਠੇ ਤੇ ਮੈਂ ਇੱਧਰ ਤੇ ਆਉਂਦਾ ਤਾ, ਮੈਂ ਬੂਟਿਆਂ ਦੇ ਗੇੜੇ ਲਾਉਂਦਾ ਤਾ, ਹਲੇ ਪੂਰਾ ਦਿਨ ਚ ਨਹੀਂ ਦਿਖਾਇਆ ਤੂੰ, ਟਾਈਮ ਹੀ ਨਹੀਂ ਲੱਗਿਆ।
ਅੱਛਾ ਅੱਛਾ। ਹਾਂ। ਅੱਛਾ। ਉਹ ਤਾਂ ਆਹੋ ਤਾਂ ਹੀ ਉਹ ਤਾਂ ਹੀ ਬਾਈ ਕਹਿੰਦਾ ਕਹਿੰਦਾ ਯਾਰ ਅਮਨੇ ਨੂੰ ਵੀ ਮੈਂ ਫੋਨ ਕਰਿਆ, ਕਹਿੰਦਾ ਉਹਦਾ ਟਾਈਮ ਨਹੀਂ ਲੱਗਦਾ।
ਹਾਂ, ਟਾਈਮ ਹੀ ਨਹੀਂ ਲੱਗਿਆ ਹੈਗਾ, ਬਸ ਦਿਖਾਉਂਗੇ ਕਦੇ।
ਹੂੰ। ਤੇ ਬਾਕੀ ਮੈਂ ਕਹਿੰਦਾ ਯਾਰ ਜੱਗੇ ਆਹ ਬਾਹਰ ਨਾ ਇਹਦੇ 'ਚ ਲਾ ਲਾ, ਪਰ ਤੇਰੇ ਲਾਈਟਾਂ ਲੱਗੀਆਂ ਵੀ ਨਹੀਂ, ਉੱਪਰਲੀ ਸਾਈਡ ਸਹੀ ਰਹਿੰਦੀ ਆ ਇਹ, ਉੱਪਰ ਨਾ ਗਲਾਈ 'ਚ ਆ ਜਾਂਦੀ ਆ ਨਾਲੇ ਨਾ ਇਹ ਹਿੱਲਦੀ ਨਹੀਂ ਹੈਗੀ।
ਲਿਆਉਣੀ ਆਪਾਂ ਸਰਹੰਦ ਮਰਾੜਾ ਮਰੂੜਾਂ ਚ ਹੋਰ ਥੱਲੇ ਹਿੱਸੇ ਪਰ ਲਪੇਟਣ ਨੂੰ ਉਹ ਵੀ ਲਾ ਦੇਣੀ ਇੱਕ ਵਾਰੀ ਰੋਲ ਲਪੇਟਣ ਨੂੰ ਲਿਆਉਣਾ ਆਪਣਾ ਜਿਹੜਾ ਦੋ ਰੰਗਾ ਜਿਹੜਾ ਤੂੰ ਦਿਖਾਉਣ ਤਾਂ ਬਲਦਾ ਉੱਥੇ ਵੀਡੀਓ 'ਚ ਚੱਕੇ ਚੁੱਕਿਆਂ ਵਿੱਚ ਦੋ ਚਾਰ ਉੱਲੂ ਲਾਈਟਾਂ ਥੱਲੇ ਨੂੰ ਫਲੈਸ਼ਰ ਮਾਰਦੀਆਂ ਲਿਆਉਣੀਆਂ, ਨਾ ਉਹ 'ਚ ਪਾਣੀ ਪਵੇ ਨਾ ਕੁਛ।
ਉਹ ਇਹਦੇ ਮੈਂ ਮੈਂ ਹਿੱਸੇ ਥੱਲੇ ਲਾਈ, ਉਹ ਬੜੀ ਕੰਮ ਲੋਟ ਆ। ਹਾਂ, ਉੱਥੇ ਲਾਈਟਾਂ ਲੂਟਾਂ ਤਾਂ ਬਹੁਤ ਚੰਗੀਆਂ।
ਦੂਏ 'ਚ ਮੈਂ ਕਿਹਾ ਸੈੱਟ ਆ ਕੰਮ ਉਹ।
ਹਾਂ, ਉਹ ਜਿਹੜਾ ਪਤਾਸਾ ਯਾਰ ਮੈਂ ਉਹਨੂੰ ਬਲਿੰਕਰ ਲਾਇਆ ਪਿਆ ਬਸ, ਬਲਿੰਕਰ ਲਾ ਲਾ ਵਧੀਆ।
ਹਾਂ ਹਾਂ, ਨਹੀਂ ਉੱਲੂ ਲਾਈਟ ਵੀ ਠੀਕ ਹੈ ਜੀ, ਨਾ ਉਹ 'ਚ ਪਾਣੀ ਪੈਂਦਾ ਨਾ ਕੁਛ, ਇੱਕੋ ਬਹੁਤ ਆ, ਇੱਕੋ ਬਹੁਤ ਆ, ਟੇਢੀ ਕਰੇਗੀ ਵੀ।
ਹਾਂ, ਉਹ ਸਭ ਤੇ ਵਧੀਆ ਨਾ ਇਹ ਚਾਨਣਾ ਇੱਕੇ ਬਹੁਤ ਆ। ਜਾਂ ਫਿਰ ਉਹਦੇ ਦੋਹੇ ਸਾਈਡ ਮਗਰਾੜਾ ਲਾ ਦੇ, ਉਹ ਕਿਹੜੇ ਬਹੁਤੀ ਮਹਿੰਗੀ ਆ।
ਹਾਂ
ਉਰੇ ਇੱਧਰਲੀ ਸਾਈਡ ਲਾ ਦੇ, ਇੱਕ ਉੱਧਰ ਲਾ ਦੇ, ਦੋਹੇ ਪਾਸੇ ਨੂੰ ਚਾਨਣਾ ਨਾਲੇ।
ਹਾਂ, ਦੋ ਮੂਹਰੇ ਨੂੰ, ਦੋ ਇੱਧਰ ਤੋਂ ਲਾ ਕੇ ਪਿੱਛੇ ਨੂੰ ਮਾਰ ਦੇਣੀਆਂ, ਚਾਰ ਉੱਲੂ ਲਾਈਟਾਂ ਮੁੱਕਣੀਆਂ ਨੇ।
ਹਾਂ, ਪਿੱਛੇ ਨੂੰ ਮਾਰ ਦੇਣਾ।
ਆਪਾਂ ਜਾਣਾ ਉੱਥੇ, ਮੈਂ ਉਹਨੂੰ ਕਿਹਾ, ਮੈਂ ਦੱਸ ਦੀ ਮੈਨੂੰ, ਉਹ ਮੈਨੂੰ ਦੱਸ ਦੇ, ਆਪਾਂ ਜਦੇ ਲੰਘ ਜਾਣਾ ਲਿਆ ਕੇ ਸਮਾਨ ਕਰਨਾ ਤਿਆਰ ਹਲੇ ਮਾੜਾ ਜਿਹਾ,
ਮੁੱਕਣੇ ਮੈਂ ਵੀ ਲੈ ਕੇ ਆਉਣੀ ਆ। ਬਸ ਠੀਕ ਆ ਠੀਕ ਆ। ਬਾਕੀ ਬਈ ਆਹ ਹੈ ਤੇ ਆਹ ਮੁੰਡੇ ਦਾ ਨੰਬਰ ਆ।
ਦਿਨ ਮੈਂ ਦਿਖਾਉਂਗੇ ਬਾਕੀ ਕਿਤੇ।
ਹਾਂ, ਬਾਕੀ ਹੁਣ ਪੂਰਾ ਤਿਆਰ ਹੋਏ ਦੋਹੇ ਦਿਖਾ ਦੂੰਗੇ।
ਹਾਂ, ਫੋਟੋ ਫੋਟੋ ਲੱਗੀ ਵੀ ਫਿਰ ਦੋਏ ਇਕੱਠੀ ਚੰਗੀ ਵੀਡੀਓ ਬਣਾਉਂਗਾ।
ਹਾਂ, ਫੋਟੋ ਲੱਗੀ ਵੀ। ਹਾਂ, ਨਾ ਸਪੀਕਰ ਸਪੂਕਰ ਲਾਉਣਾ ਅਜੇ।
ਇਹ ਤਾਂ ਦਸ ਵਜੇ ਮੈਂ ਆਇਆ, ਆ ਕੇ ਘਰ ਖੜਾ ਤੇ ਦੂਏ ਦਿਨ ਗੇੜੇ ਲਾਉਣ ਲੱਗ ਗਿਆ ਬੂਟਿਆਂ ਦੇ। ਉਦਣ ਵੀ ਨੌ ਵਜੇ ਮਾੜਾ ਜਿਹਾ ਦਿਖਾ ਹੋਇਆ ਹਾਲੇ ਤਾਂ
ਹਾਂ, ਅਗਲਾ ਤਾਂ ਕਹਿੰਦਾ ਹੋਣਾ ਵੀ ਐਡਾ ਬਕਸਾ ਲਵਾ ਨਾ ਚਲਾਉਂਦਾ ਨਾ ਕੁਛ, ਐ ਨਹੀਂ ਪਤਾ ਖਾਲੀ ਆ, ਪਰਿੰਡਾ ਭਰੁੰਡਾ ਵਾਲਾ ਹੀ ਕੰਮ ਆ।
ਹਲੇ ਵਿੱਚ ਕੁਝ ਨਹੀਂ ਇਹਦੇ ਬਾਈ, ਇਹ ਤਾਂ ਹੌਲੀ ਹੌਲੀ ਹੋਣਾ, ਕਦੇ ਡੈਕ ਲਿਆਂਦਾ, ਕਦੇ ਸਪੀਕਰ ਲੱਭ ਗਏ ਕਿਸੇ ਤੇ, ਇਹ ਤਾਂ ਆਹੀ ਚੱਲਣਾ ਆ, ਤਾਂ ਲੱਗਣਾ ਇਹ ਬਾਈ, ਔਖੇ ਆ ਕੰਮ ਟਰੈਕਟਰ ਪਰ ਖਰਚਾ ਬਹੁਤ ਹੋ ਜਾਂਦਾ, ਤਾਂ ਜਾ ਕੇ ਕਿਤੇ ਚੱਲਦਾ ਕੰਮ, ਹੌਲੀ ਹੌਲੀ ਹੁੰਦਾ।
ਗੇੜੇ ਮਗਰ ਤੇ ਸੌ ਰੁਪਇਆ ਗੱਲੇ 'ਚ ਪਾ ਦਿੰਦੇ ਆ। ਹਾਂ, ਬਹੁਤ। ਹਾਂ, ਬਾਕੀ ਚਲੋ ਠੀਕ ਹੈ ਜੀ।